ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਟਾਈਮ ਹੋ ਗਿਆ 6 ਤੇ ਅੱਜ ਹੈਗਾ ਦਿਨ ਸੰਡੇ ਤੇ ਤਰੀਕ ਹੈਗੀ 18। ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੈ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਤੇ ਇੱਥੇ ਘਾਹ ਪੱਟਣ ਦੀ ਤਿਆਰੀ ਹੋ ਰਹੀ ਸੀ, ਮੈਂ ਕਿਹਾ ਚਲ ਘਾਹ ਪੱਟ ਦੇਣਗੇ ਬੱਚੇ, ਅੱਜ ਸੰਡੇ ਸੀ ਇਸ ਕਰਕੇ। ਤੇ ਇੱਥੇ ਜੀ ਮੈਂ ਆਟਾ ਗੁੰਨ ਲਿਆ ਸੀ, ਇੰਨੇ ਟਾਈਮ 'ਚ ਇਹ ਘਾਹ ਪੱਟੀ ਜਾਂਦੇ ਸੀ ਤੇ ਇਹਦੇ ਪਾਪਾ ਡੀਜ਼ਲ ਲੈ ਕੇ ਆਏ ਸੀ। ਕਿਸੇ ਨੇ ਦੱਸਿਆ ਸੀ ਵੀ ਹਨਾ ਘਾਹ ਦੇ ਉੱਤੇ ਡੀਜ਼ਲ ਪਾ ਦਿਓ ਤੇ ਉਹ ਮੱਚ ਜਾਂਦਾ। ਹੁਣ ਦੇਖਦੇ ਹਾਂ ਜੀ ਪਾ ਕੇ ਕਿਵੇਂ ਹੁੰਦਾ, ਕਿਉਂਕਿ ਇਹ ਵੱਡਾ ਵੱਡਾ ਘਾਹ ਹੋ ਗਿਆ ਸੀ, ਤਾਂ ਕਰਕੇ ਅਸੀਂ ਆਖਿਆ ਵੀ ਥੋੜ੍ਹਾ ਥੋੜ੍ਹਾ ਕੱਟ ਦਿੰਦੇ ਹਾਂ, ਜੇ ਛੋਟਾ ਛੋਟਾ ਹੋਊਗਾ ਤਾਂ ਉੱਤੇ ਡੀਜ਼ਲ ਪਾ ਦਾਂਗੇ। ਤੇ ਅਸੀਂ ਜੀ ਨਹਾ ਧੋ ਲਏ ਤੇ ਨਹਾ ਕੇ ਅਸੀਂ ਮੰਦਰ ਜਾ ਆਏ, ਮੰਦਰੋਂ ਆ ਕੇ ਅਸੀਂ ਨਾਸ਼ਤਾ ਵੀ ਕਰ ਲਿਆ। ਤੇ ਘਰ ਦੇ ਕੰਮ ਕਾਰ ਹਜੇ ਖਿੰਡੇ ਪਏ ਹੋਏ ਸਾਰੇ ਹਨਾ, ਕੋਈ ਕੰਮ, ਕਿਉਂਕਿ ਆਹ ਦੇਖੋ ਜੀ ਸਾਰਾ ਝਾੜੂ ਵਗੈਰਾ ਸਾਰਾ ਲਾਉਣ ਵਾਲਾ ਤੇ ਧੁੱਪ ਦੇਖੋ ਕਿੰਨੀ ਚੜ੍ਹ ਗਈ, 9 ਵੱਜਣ ਵਾਲੇ ਹੋ ਗਏ। ਕਿਉਂਕਿ ਹਨਾ ਇੱਕ ਤਾਂ ਲੇਟ ਉੱਠੇ ਸੀ, ਤੁਹਾਨੂੰ ਪਤਾ ਹੀ ਹੈ, ਤੇ ਦੂਜਾ ਘਾਹ ਵਗੈਰਾ ਪੱਟਣ ਲੱਗ ਗਏ, ਘਾਹ ਬਹੁਤ ਹੋਇਆ ਪਿਆ ਸੀ। ਹੁਣ ਤਾਂ ਹਨਾ ਡੀਜ਼ਲ ਪਾਇਆ, ਦੇਖੋ ਇਹ ਹਨਾ ਡੀਜ਼ਲ ਪਾਇਆ ਨੂੰ ਕਿਸੇ ਨੇ ਦੱਸਿਆ ਸੀ ਵੀ ਡੀਜ਼ਲ ਪਾ ਦਿਓ ਤੇ ਪਾਇਆ ਤਾਂ ਹੈਗਾ, ਜੇ ਮੱਚ ਜੂਗਾ ਤਾਂ ਘਾਹ ਸਾਰਾ। ਪਰ ਜਿਹੜਾ ਵੱਡਾ ਵੱਡਾ ਘਾਹ ਸੀ ਉਹ ਸਾਰਾ ਵੱਢਣਾ ਪਿਆ, ਪੱਟਣਾ ਪਿਆ, ਫਿਰ ਛੋਟਾ ਛੋਟਾ ਹੋਇਆ ਜਦੋਂ ਹਨਾ ਬਰੀਕ ਜਿਹੇ ਤੇ ਉੱਤੇ ਪਾਈ ਹੈ ਦਵਾਈ ਸਾਰੀ। ਤੇ ਦੇਖਦੇ ਹਾਂ ਜੀ ਕਿਵੇਂ ਫਿਰ ਰਹਿੰਦਾ ਹਨਾ। 1 ਲੀਟਰ ਮੰਗਾਇਆ ਸੀ ਜੀ ਡੀਜ਼ਲ ਤੇ ਸਾਰੇ ਲੱਗ ਗਿਆ, ਹਜੇ ਅੱਧਾ ਰਹਿ ਗਿਆ ਘਾਹ ਤੇ ਪਾਉਣ ਵਾਲਾ। ਮੈਂ ਕਿਹਾ ਚਲੋ ਦੇਖ ਲੈਂਦੇ ਹਾਂ, ਜੇ ਤਾਂ ਹਨਾ ਸਹੀ ਰਿਹਾ ਵੀ ਮੱਚ ਗਿਆ ਘਾਹ, ਫਿਰ ਹੋਰ ਲੈ ਆਵਾਂਗੇ 100 ਦਾ ਤੇ ਫਿਰ ਹੋਰ ਪਾ ਦਾਂਗੇ ਇੱਕ ਵਾਰ। ਤੇ ਹੁਣ ਬਸ ਜੀ ਮੈਂ ਹਨਾ ਬਰਤਨ ਸਾਫ਼ ਕਰੂੰਗੀ ਮਾਂਜਣ ਵਾਲੇ। ਤੇ ਰਸੋਈ 'ਚ ਵੀ ਗਾਹ ਪਾਇਆ ਪਿਆ ਦੇਖੋ ਜੀ ਸਾਰੇ, ਕਿਉਂਕਿ ਸੁਬਾਹ ਸੁਬਾਹ ਤਾਂ ਜਲਦੀ ਹੁੰਦੀ, ਫਿਰ ਸਾਨੂੰ ਐਂ ਸੀ ਵੀ ਮੰਦਰ ਜਾ ਆਈਏ, ਧੁੱਪ ਚੜ੍ਹਦੀ ਹੈ। ਤੇ ਆਹ ਦੇਖੋ ਸਾਰੇ ਹਨਾ, ਹੁਣ ਮੈਂ ਭਾਂਡੇ ਮਾਂਜਦੀ ਹਾਂ, ਭਾਂਡੇ ਮਾਂਜ ਕੇ ਤੇ ਫਿਰ ਆਪਾਂ ਸਾਫ਼ ਸਫਾਈ ਕਰਾਂਗੇ।
ਤੇ ਇੱਥੇ ਜੀ ਮੈਂ ਆਲੂ ਹੈ ਨਾ ਛਾਂਟ ਰਹੀ ਹਾਂ, ਗਲੇ ਹੋਏ ਕੱਢ ਰਹੀ ਹਾਂ ਅੱਡ, ਕਿਉਂਕਿ ਗੰਦੇ ਬਹੁਤ ਹੋ ਗਏ ਸੀ, ਗਲ ਗਏ ਸੀ। ਇਹ ਨਾ ਮੇਰੀ ਬੇਟੀ ਨੇ ਲਿਫਾਫੇ ਦੇ ਉੱਤੇ ਪਾਤੇ ਸੀ, ਕਾਗਜ਼ ਦੇ ਉੱਤੇ, ਤੇ ਗਰਮੈਸ਼ ਨਾਲ ਉਹ ਸਾਰੇ ਗਲ ਗਏ। ਇੱਕ ਟੋਕਰੇ ਦੇ ਵਿੱਚ ਪਏ ਸੀ, ਉਹ ਤਾਂ ਸਹੀ ਸੀ। ਤੇ ਇਹ ਬਸ ਮੈਂ ਸਾਰੇ ਕੱਢੀ ਜਾਂਦੀ ਹਾਂ ਛਾਂਟ ਛਾਂਟ ਕੇ। ਤੇ ਇੱਕ ਤਾਂ ਇੰਨਾ ਗੰਦਾ ਸੀ ਨਾ, ਪੂਰਾ ਬਸ ਖਰਾਬ ਸੀ, ਸੁੰਡ ਪੈ ਰਹੀ ਸੀ। ਮੈਂ ਚਲਾ ਕੇ ਮਾਰਿਆ ਉਹ, ਆਹ ਦੇਖੋ, ਤੇ ਹੋਰ ਹੀ ਜੀ ਜਿਹਾ ਹੋਣ ਲੱਗ ਗਿਆ। ਤੇ ਬੇਟੀ ਨਾਲ ਤਾਂ ਹੈ ਨਾ ਬਹੁਤ ਕੰਮ ਸੌਖਾ ਹੋ ਜਾਂਦਾ। ਤੇ ਬੇਟੀ ਹੈ ਨਾ, ਕਹਿੰਦੇ ਹੁੰਦੇ ਦੁੱਖ ਸੁੱਖ ਸਾਂਝਾ ਕਰਦੀ ਹੈ ਹੈ ਨਾ ਮਾਂ ਨਾਲ। ਤੇ ਕਈ ਬੇਟੀਆਂ ਤੋਂ ਨਫ਼ਰਤ ਕਰਦੇ ਆ, ਪਰ ਨਹੀਂ ਜੀ, ਬੇਟੀਆਂ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ ਹੈ ਨਾ। ਬੇਟੀ ਵੀ ਹੈ ਨਾ ਆਪਣਾ ਕਰਮ ਆਪ ਲਿਖਾ ਕੇ ਆਉਂਦੀਆਂ ਨੇ, ਤੇ ਕੀ ਪਤਾ ਆਪਾਂ ਇਹਨਾਂ ਦੇ ਕਰਮ ਖਾਂਦੇ ਹੋਈਏ। ਤੇ ਬੇਟੀ ਨੂੰ ਹੈ ਨਾ ਮਾੜਾ ਨਾ ਸਮਝੋ, ਉਹਨਾਂ ਨੂੰ ਪੜ੍ਹਾਓ ਲਿਖਾਓ ਤੇ ਉਹਨਾਂ ਨੂੰ ਸਟੈਂਡ ਕਰੋ, ਤਾਂ ਜੋ ਆਪਣੇ ਪੈਰਾਂ ਸਿਰ ਸਟੈਂਡ ਹੋ ਸਕਣ। ਤੇ ਬਸ ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੇਟੀ ਨੂੰ ਪੜ੍ਹਾਓ ਤੇ ਅਪਣਾਓ ਤੇ ਉਹ ਤੋਂ ਮੂੰਹ ਨਾ ਮੋੜੋ। ਤੇ ਇੱਥੇ ਜੀ ਮੈਂ ਹੁਣ ਸੈਲਫ ਸਾਫ਼ ਕਰ ਰਹੀ ਸੀ ਇੱਧਰ ਪੇਟੀਆਂ ਵਾਲੀ, ਤੇ ਮੈਂ ਦੇਖ ਰਹੀ ਸੀ ਪਰਚੀ ਸੀ ਇਹਦੇ ਡੈਡੀ ਦੀ ਦਵਾਈ ਵਾਲੀ, ਮੈਂ ਕਿਹਾ ਪੁਰਾਣੀ ਹੈ ਤਾਂ 2024 ਦੀ ਸੀ, ਮੈਂ ਸੁੱਟਤੀ। ਤੇ ਬਸ ਹੁਣ ਮੈਂ ਸਾਰਾ ਕੁਛ ਸਮਾਨ ਉੱਪਰੋਂ ਲਾਹ ਲੂੰਗੀ ਸੈਲਫ ਤੋਂ, ਤੇ ਫਿਰ ਇਹਨਾਂ ਦੇ ਜਿਹੜੇ ਕਾਗਜ਼ ਵਿਛਾਏ ਹੋਏ ਇਹਨਾਂ ਨੂੰ ਸਾਫ਼ ਕਰ ਦੂੰਗੀ। ਪਹਿਲਾਂ ਝਾੜ ਦੂੰਗੀ ਸੈਲਫ ਨੂੰ ਚੰਗੀ ਤਰ੍ਹਾਂ ਝਾੜੂ ਦੇ ਨਾਲ, ਤੇ ਫਿਰ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਸਮਾਨ ਸਾਫ਼ ਕਰਕੇ ਆਪਾਂ ਉੱਪਰ ਚਿਣ ਦਾਂਗੇ ਚੰਗੀ ਤਰ੍ਹਾਂ, ਤੇ ਹੋ ਜਾਊਗਾ ਇਹ ਕੰਮ ਆਪਣਾ ਕਲੀਨ ਸਾਰਾ।
ਤੇ ਇੱਥੇ ਜੀ ਮੈਂ ਹਨਾ ਪੁਰਾਣੇ ਭਾਂਡੇ ਚੱਕ ਕੇ ਬੋਰੀ ਦੇ ਵਿੱਚ ਐਕਸਟਰਾ ਪਾਏ ਹੋਏ ਸੀ, ਭਾਂਡੇ ਸੀ, ਬੋਤਲਾਂ ਸੀ, ਡੱਬੇ ਸੀ, ਕੰਟੇਨਰ। ਤੇ ਮੈਂ ਹਨਾ ਪਹਿਲਾਂ ਬੋਰੀ 'ਚ ਪਾਏ ਸੀ, ਫਿਰ ਮੈਂ ਇਹ ਕੈਂਪਰ ਵਾਲਾ ਵਾਟਰ ਕੂਲਰ ਵਾਲਾ ਡੱਬਾ ਸੀ, ਮੈਂ ਕਿਹਾ ਚੱਲ ਊਂ ਵੀ ਪਿਆ ਹੀ ਇਹ ਖਾਲੀ ਹਨਾ, ਤੇ ਮੈਂ ਕਿਹਾ ਇਹਦੇ ਵਿੱਚ ਹੀ ਪਾ ਦਿੰਦੇ ਆਪਾਂ, ਬੋਰੀ ਖਾਲੀ ਕਰ ਦਾਂਗੇ। ਤੇ ਇਹਦੇ ਵਿੱਚ ਆਪਾਂ ਪਾ ਕੇ ਹਨਾ ਤੇ ਸਾਰਾ ਤੇ ਇਹਨੂੰ ਕਰ ਦਾਂਗੇ ਸੈੱਟ, ਤੇ ਬੋਰੀ ਆਪਾਂ ਕਰ ਦਾਂਗੇ ਖਾਲੀ ਸਾਰੀ। ਤੇ ਇੱਥੇ ਮੇਰੀ ਬੇਟੀ ਕਰ ਰਹੀ ਸੀ ਇੱਧਰਲੇ ਬੈੱਡ ਵਾਲੇ ਕਮਰੇ ਦੀ ਸਫਾਈ। ਸਲਫਾਂ ਸੁਲਫਾਂ ਸਾਫ਼ ਕਰ ਲਈਆਂ ਸੀ, ਜਾਲੇ ਜੂਲੇ ਲਾਤੇ ਸੀ। ਤੇ ਵੈਸੇ ਨਾਲ ਨਾਲ ਕੰਧਾਂ 'ਤੇ ਵੀ ਝਾੜੂ ਲਾ ਲੂਗੀ, ਪਹਿਲਾਂ ਉੱਪਰ ਚੜ੍ਹ ਕੇ ਲਾਤਾ ਸੀ, ਫਿਰ ਥੱਲੇ ਲਾਈ ਜਾਂਦੀ ਹੈ। ਤੇ ਵੈਸੇ ਹਨਾ ਸੈੱਟ ਕਰਕੇ ਸਮਾਨ ਲਾ ਦੂਗੀ, ਜਿਵੇਂ ਵੀ ਇਹਨੂੰ ਲੋਟ ਲੱਗੂਗਾ। ਤੇ ਬਸ ਇਹ ਕੰਮ ਹਨਾ ਕਰ ਦੂਗੀ, ਇੱਧਰਲਾ ਕਮਰਾ ਤਿਆਰ ਕਰ ਦੂਗੀ ਤੇ ਮੈਂ ਦੂਜੇ ਕਮਰੇ 'ਚ ਸਾਫ਼ ਸਫਾਈ ਕਰ ਲੂੰਗੀ। ਤੇ ਰਲ ਮਿਲ ਕੇ ਹਨਾ ਸਾਫ਼ ਸਫਾਈ ਹੋ ਜੂਗੀ ਸਾਡੀ। ਇੱਧਰ ਮੈਂ ਹਨਾ ਆ ਗਈ ਸੀ ਇੱਧਰਲੇ ਕਮਰੇ ਦੇ ਵਿੱਚ, ਤੇ ਇੱਧਰ ਮੋਟਰਸਾਈਕਲ ਤੇ ਮੈਂ ਕੱਪੜਾ ਬੰਨ੍ਹਤਾ ਸੀ ਕਿਉਂਕਿ ਧੁੱਪੇ ਖੜ੍ਹਿਆ ਹੁੰਦਾ, ਰੱਦੀ ਕੱਢੀ ਸੀ, ਵੇਚਾਂਗੇ ਇਹ ਸਾਰੀ। ਤੇ ਬਸ ਹਨਾ ਕੱਪੜਾ ਮੈਂ ਲਾ ਲਿਆ ਪੇਟੀ ਤੋਂ, ਤੇ ਮਿੱਟੀ ਬਹੁਤ ਸੀ ਪੇਟੀ ਤੇ। ਤੇ ਇਹਨੂੰ ਸਾਫ਼ ਕਰਾਂਗੇ ਪਹਿਲਾਂ ਝਾੜੂ ਨਾਲ, ਫਿਰ ਕੱਪੜਾ ਫੇਰ ਦਾਂਗੇ ਗਿੱਲਾ ਕਰਕੇ। ਇੱਧਰ ਮੈਂ ਹਨਾ ਸਲਫ ਤੇ ਸਾਰਾ ਸਮਾਨ ਜਚਾਤਾ ਸੀ, ਤੇ ਬਸ ਹੁਣ ਮੈਂ ਇਹਦੇ ਉੱਤੇ ਹਨਾ ਸਾਫ਼ ਕਰਕੇ ਪੇਟੀ ਕੱਪੜਾ ਵਿਛਾ ਕੇ ਉੱਤੇ ਵਿਛਾਤਾ ਸਮਾਨ ਸਾਰਾ। ਮਸ਼ੀਨ ਹੈ, ਮਸ਼ੀਨ ਵਾਲਾ ਡੱਬਾ, ਤੇ ਬਸ ਇੱਕ ਹਨਾ ਬਰੀਫ ਕੇਸ ਹੈ ਛੋਟਾ ਜਿਹਾ, ਉਹ ਪਿੱਛੇ ਰੱਖਤਾ। ਤੇ ਬਸ ਹੁਣ ਆਪਾਂ ਇਹਦੀ ਕਰਤੀ ਸੈਟਿੰਗ।
ਤੇ ਇੱਥੇ ਜੀ ਮੈਂ ਦੂਸਰੀ ਪੇਟੀ ਸਾਫ਼ ਕਰਨ ਲੱਗੀ ਹਾਂ, ਹੈ ਨਾ। ਇਹਨੂੰ ਬਸ ਮੈਂ ਚੰਗੀ ਤਰ੍ਹਾਂ ਝਾੜ ਕੇ, ਝਾੜੂ ਨਾਲ ਕੱਪੜਾ ਫੇਰ ਕੇ ਤੇ ਇਹਦੇ ਉੱਤੇ ਬਿਸਤਰੇ ਆਪਾਂ ਟਿਕਾ ਕੇ ਚੰਗੀ ਤਰ੍ਹਾਂ ਤੇ ਇਹਦੇ ਉੱਤੇ ਕੰਬਲ ਦੇ ਦਾਂਗੇ, ਖੇਸ ਦੇ ਦਾਂਗੇ ਚੰਗੀ ਤਰ੍ਹਾਂ। ਤੇ ਇਹ ਆਪਣੀ ਪੇਟੀ ਵੀ ਹੋ ਗਈ ਕਲੀਨ ਇੱਧਰੋਂ। ਤੇ ਬਸ ਜੀ ਹੈ ਨਾ, ਥੋੜ੍ਹੇ ਥੋੜ੍ਹੇ ਕੰਮ ਨਾਲ ਸਾਫ਼ ਸਫਾਈ ਹੋ ਜਾਂਦੀ ਰਲ ਮਿਲ ਕੇ। ਇਕੱਲੇ ਬੰਦੇ ਨੂੰ ਤਾਂ ਬਹੁਤ ਔਖਾ ਹੁੰਦਾ ਸਾਫ਼ ਸਫਾਈ ਕਰਨ ਨੂੰ, ਕਿਉਂਕਿ ਅੱਜ ਸੰਡੇ ਸੀ, ਬੱਚੇ ਘਰੇ ਸੀ, ਇਸ ਕਰਕੇ ਮੈਨੂੰ ਇਹਨਾਂ ਦਾ ਵੀ ਲਾਲਚ ਹੋ ਗਿਆ ਵੀ ਚੱਲ ਘਰੇ ਆ, ਆਪਾਂ ਸਾਫ਼ ਸਫਾਈ ਕਰ ਲੈਂਦੇ ਹਾਂ। ਤੇ ਤਾਂ ਕਰਕੇ ਅਸੀਂ ਹੈ ਨਾ, ਰਸੋਈ ਆਪਣੀ ਰਹਿ ਗਈ, ਉਹ ਫਿਰ ਕਰਾਂਗੇ ਕਿਸੇ ਦਿਨ। ਇੱਧਰ ਮੈਂ ਰੈਕ 'ਚੋਂ ਸਮਾਨ ਕੱਢੀ ਜਾਂਦੀ ਸੀ ਸਾਰਾ। ਮੈਂ ਕਿਹਾ ਚੱਲ ਰੈਕ ਵੀ ਆਪਾਂ ਸੈੱਟ ਕਰਕੇ ਲਾ ਦਾਂਗੇ। ਤੇ ਪਹਿਲਾਂ ਮੈਂ ਸਾਰਾ ਚੱਕਿਆ ਇਹਦੇ ਵਿੱਚੋਂ ਹੈ ਨਾ, ਫਿਰ ਇਹਨੂੰ ਸਾਫ਼ ਕੀਤਾ ਕੱਪੜਾ ਫੇਰ ਕੇ, ਫਿਰ ਇਹਨੂੰ ਦੂਜੀ ਸਾਈਡ ਲਾਇਆ ਸੀ। ਤੁਸੀਂ ਦੇਖਿਆ ਹੀ ਹੈ ਪਹਿਲਾਂ ਸਾਡਾ ਹੋਮ ਟੂਰ ਦੇ ਵਿੱਚ। ਤੇ ਇੱਧਰ ਚਾਹ ਬਣ ਗਈ ਸੀ ਆਪਣੀ, 12 ਵੱਜਣ 'ਚ 10 ਕੁ ਮਿੰਟ ਰਹਿੰਦੇ ਸੀ ਤੇ ਚਾਹ ਆਪਾਂ ਪੀ ਲਾਂਗੇ, ਕਿਉਂਕਿ ਥਕਾਨ ਜਿਹੀ ਹੋ ਗਈ ਸੀ ਕੰਮ ਕਰਦਿਆਂ ਨੂੰ, ਫਿਰ ਚਾਹ ਬਣਾ ਲਈ। ਗਰਮੀ 'ਚੋਂ ਤਾਂ ਜੀ ਕਰਦਾ ਨਹੀਂ, ਬਸ ਥਕਾਨ ਕਰਕੇ ਬਣਾ ਲਈ ਸੀ। ਤੇ ਇੱਧਰ ਆਪਣਾ ਹੋ ਗਿਆ ਜੀ ਕਮਰੇ ਸਾਰੇ ਕਲੀਨ ਦੋਨੇ, ਤੇ ਤੁਸੀਂ ਦੇਖ ਲਓ ਜੀ ਹੈ ਨਾ। ਇੱਧਰ ਸਮਾਨ ਆਪਣਾ ਸੈੱਟ ਕਰਕੇ ਆਪਾਂ ਰੱਖਤਾ ਚੰਗੀ ਤਰ੍ਹਾਂ। ਤੇ ਤੁਸੀਂ ਦੱਸਿਓ ਜੀ ਤੁਹਾਨੂੰ ਕਿਹੋ ਜਿਹੇ ਲੱਗੇ ਰੂਮ ਦੀ ਸਾਫ਼ ਸਫਾਈ, ਤੇ ਜੇ ਕੋਈ ਹੈ ਨਾ ਸਾਥੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਦੱਸਿਓ। ਤੇ ਜੇ ਕੋਈ ਹੈ ਨਾ ਵੀ ਇੱਧਰ ਸਮਾਨ ਇੱਧਰ ਨਹੀਂ ਲਾਉਣਾ ਸੀ, ਜੇ ਕੋਈ ਸੈਟਿੰਗ ਨਾ ਸਹੀ ਲੱਗੀ ਹੋਵੇ ਤਾਂ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਇੱਧਰਲਾ ਕਮਰਾ ਸਾਰਾ ਹੋ ਗਿਆ ਕਲੀਨ ਆਪਣਾ, ਤੇ ਦੂਜੀ ਸਾਈਡ ਦਿਖਾਉਂਦੇ ਆ ਜੀ ਹੁਣ। ਦੂਜਾ ਕਮਰਾ ਵੀ ਆਪਾਂ ਕਲੀਨ ਹੋ ਗਿਆ, ਪੋਚੇ ਪੂਚੇ ਲਾਤੇ ਸੀ। ਤੇ ਇਹ ਆਪਣਾ ਦੂਸਰਾ ਕਮਰਾ ਹੋ ਗਿਆ ਕਲੀਨ। ਇੱਧਰ ਸੋਫੇ ਲਾਤੇ, ਪਹਿਲਾਂ ਸੈਂਟਰ ਦੇ ਵਿੱਚ ਬੈੱਡ ਹੁੰਦਾ ਸੀ ਆਪਣਾ, ਤੇ ਸੈਂਟਰ ਦੇ ਵਿੱਚੋਂ ਹੁਣ ਆਪਾਂ ਹੈ ਨਾ ਸਿੰਗਲ ਕਰਤੇ, ਕਿਉਂਕਿ ਇਹ ਬਾਕਸ ਬੈੱਡ ਨਹੀਂ ਹੈ, ਹੈ ਨਾ। ਢੋਅ ਵੀ ਇਹਦੀ ਟੁੱਟ ਗਈ ਸੀ, ਇਹ ਦੂਸਰਾ ਹੀ ਸੀ ਤੇ ਢੋਅ ਤੋਂ ਬਿਨਾਂ ਹੀ ਹੈ, ਸਿੰਗਲ ਕਰਤੇ ਬੈੱਡ। ਤੇ ਇੱਧਰ ਸੋਫੇ ਲਾਤੇ ਅਸੀਂ ਹੈ ਨਾ, ਕੈਬਨ ਵੀ ਸਾਫ਼ ਹੋ ਗਿਆ। ਤੇ ਇੱਧਰ ਹੈ ਨਾ ਕੂਲਰ ਸੈਂਟਰ 'ਚ ਹੀ ਹੈ, ਜਿਵੇਂ ਪਹਿਲਾਂ ਲੱਗਿਆ ਹੋਇਆ ਸੀ, ਤੇ ਉਹਦੇ ਨਾਲ ਹੀ ਡਰੈਸਿੰਗ ਟੇਬਲ ਲਾਤਾ ਪਰਲੀ ਸਾਈਡ ਕੂਲਰ ਦੇ। ਤੇ ਸੈਲਫਾਂ ਵਗੈਰਾ ਸਾਫ਼ ਹੋ ਗਈਆਂ। ਤੁਸੀਂ ਦੇਖ ਲਓ ਜੀ ਕਿਵੇਂ ਲੱਗਿਆ ਤੁਹਾਨੂੰ ਇਹ ਰੂਮ, ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਆਪਣੀ ਰਾਏ। ਤੇ ਦੇਖੋ ਜੀ, ਸਾਰਾ ਹੋ ਗਿਆ ਕਲੀਨ ਆਪਣਾ ਕਮਰਾ ਵੀ, ਤੇ ਇੱਧਰ ਮੰਜਾ ਖੜ੍ਹਾ ਕਰਤਾ। ਤੇ ਬਸ ਜੀ, ਇਹ ਆਪਣਾ ਹੋ ਗਿਆ ਦੋਨੋਂ ਰੂਮ ਤਿਆਰ। ਰਸੋਈ ਰਹਿ ਗਈ, ਉਹ ਫਿਰ ਕਰਾਂਗੇ। ਤੇ ਦੇਖੋ ਬਸ ਜੀ, ਇੱਥੇ ਆਪਾਂ ਵੀਡੀਓ ਦਾ ਕਰਦੇ ਐਂਡ ਹੈ ਨਾ, ਮਿਲਾਂਗੇ ਕੱਲ੍ਹ ਵਾਲੇ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇ ਕੋਈ ਵੀਰ ਭੈਣ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। ਧੰਨਵਾਦ ਜੀ।